ਹਾਂਜੀ ਮਿੱਤਰੋ, ਆਪਾਂ ਜਾ ਰਹੇ ਹਾਂ ਅੱਜ ਕਿਸੇ ਫੈਕਟਰੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਤੇ ਫੈਕਟਰੀ ਹੈਗੀ ਨੇੜੇ, ਭੈਣੀ ਜੱਸਾ ਰੋਡ ਆ ਬਾਈ ਜੀ ਇਹ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਕਰ ਦਿਓ ਵੀਡੀਓ ਨੂੰ ਬਾਈ ਸ਼ੇਅਰ ਦਾ। ਦੇਖੋ ਜੀ, ਆ ਜਾਂਦਾ ਬਾਈ, ਦੇਖੋ ਮਿੱਤਰੋ, ਆ ਜਾਂਦੀਆਂ ਟਰਾਲੀਆਂ ਭਰੀਆਂ। ਹਾਂ ਜੀ ਮਿੱਤਰੋ, ਕਿਵੇਂ ਹੋ? ਠੀਕ ਹੋ ਸਾਰੇ? ਆਪਾਂ ਪਹੁੰਚੇ ਹਾਂ ਜੀ ਅੱਜ ਗੱਤਾ ਫੈਕਟਰੀ ਦੇ ਵਿੱਚ, ਧਨੌਲਾ ਭੈਣੀ ਜੱਸਾ ਰੋਡ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਆਪਣੇ ਪੇਜ ਨੂੰ ਤੇ YouTube channel ਨੂੰ ਸਬਸਕ੍ਰਾਈਬ ਕਰ ਦਿਓ। ਲਓ ਵੀ ਮਿੱਤਰੋ, ਇਹ ਫੈਕਟਰੀ ਹੈਗੀ ਆ ਬਾਈ ਜੀ ਮੇਵਾ ਸਿੰਘ ਢਿੱਲੋਂ ਦੀ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਚੱਲਦੀ ਆ। ਅੱਠ ਨੌਂ ਸਾਲ ਹੋ ਗਏ ਬਾਈ ਫੈਕਟਰੀ ਲੱਗੀ ਨੂੰ ਤੇ ਗੱਤਾ ਬਣ ਰਿਹਾ ਜੀ ਪੂਰਾ ਵਧੀਆ। ਜਿਹੜਾ ਆਪਣਾ ਕੇਕ ਵਾਲੇ ਜਿਹੜੇ ਡੱਬੇ ਹੁੰਦੇ ਆ ਕੇਕ ਵਾਲੇ, ਉਹਨਾਂ ਦੇ ਕੰਮ ਆਉਂਦਾ ਜੀ ਇਹ ਗੱਤਾ ਜਿਹੜਾ। ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ ਦੱਬ ਕੇ ਤੇ ਆ ਜਾਓ ਜੀ ਮਿੱਤਰੋ, ਦਿਖਾਈਏ ਤੁਹਾਨੂੰ ਫੈਕਟਰੀ ਤੇ ਨਾਲੇ ਗੱਲਬਾਤ ਕਰਾਵਾਂਗੇ ਸੁਰਿੰਦਰ ਸਿੰਘ ਢਿੱਲੋਂ ਦੇ ਨਾਲ ਤੇ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਨਾ ਜੀ। ਆ ਜਾਓ ਜੀ, ਦਿਖਾਈਏ ਤੁਹਾਨੂੰ ਫੈਕਟਰੀ, ਨਾਲ ਤੁਹਾਨੂੰ ਜੀ ਬੇਲਰ ਚੱਲਦਾ ਵੀ ਦਿਖਾਵਾਂਗੇ, ਤੁਸੀਂ ਦੇਖਿਓ। ਵੱਡਾ ਨਿਊ ਹਾਲੈਂਡ ਛਪੰਜਾ ਵੀਹ ਤੇ ਬਾਈ ਮਸ਼ੀਨ ਲੱਗੀ ਹੋਈ ਬਾਈਆਂ ਦੀ, ਬੇਲਰ ਵੱਡਾ। ਤੁਸੀਂ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਓ ਬਾਈ, ਠੀਕ ਹੈ। ਉਹ ਵੀ ਮਿੱਤਰੋ, ਆ ਭੈਣੀ ਜੱਸਾ ਰੋਡ ਹੈ, ਇਧਰ ਧਨੌਲੇ ਨਹੀਂ ਜਾਂਦੀ ਸੜਕ ਤੇ ਉਹ ਬਾਈਆਂ ਦੀ ਫੈਕਟਰੀ ਹੈਗੀ, ਦੇਖ ਸਕਦੇ ਹੋ ਵੀਡੀਓ ਦੇ ਵਿੱਚ ਜੀ, ਕਾਲੀ ਫੈਕਟਰੀ। ਠੀਕ ਹੈ ਜੀ, ਆ ਜਾਂਦਾ ਰਾਹ, ਵੀਡੀਓ ਕਰ ਦਿਓ ਸ਼ੇਅਰ। ਹਾਂਜੀ ਮਿੱਤਰੋ, ਕਿਵੇਂ ਹੋ? ਠੀਕ ਹੋ ਸਾਰੇ? ਆਪਾਂ ਅੱਜ ਪਹੁੰਚੇ ਹਾਂ ਜੀ ਪਿੰਡ ਧਨੌਲਾ ਭੈਣੀ ਜੱਸਾ ਰੋਡ ਤੇ ਇੱਕ ਫੈਕਟਰੀ ਦੇ ਵਿੱਚ। ਇਹ ਫੈਕਟਰੀ ਜੀ ਮੇਵਾ ਸਿੰਘ ਢਿੱਲੋਂ ਦੀ ਫੈਕਟਰੀ ਆ। ਤੁਹਾਨੂੰ ਅੱਜ ਵੀਡੀਓ ਦਿਖਾਵਾਂਗੇ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਆਪਣੇ ਪੇਜ ਤੇ ਚੈਨਲ ਨੂੰ ਬਾਈ ਸਬਸਕ੍ਰਾਈਬ ਲਾਜ਼ਮੀ ਕਰ ਦਿਓ, ਠੀਕ ਹੈ। ਇਹ ਆ ਜੀ ਗੱਤੇ ਵਾਲੀ ਫੈਕਟਰੀ, ਗੱਤਾ ਬਣਾਉਣ ਵਾਲੀ, ਤੇ ਬਾਈਆਂ ਨਾਲ ਤੁਹਾਡੀ ਗੱਲ ਵੀ ਕਰਾਵਾਂਗੇ। ਬਹੁਤ ਵਧੀਆ ਫੈਕਟਰੀ ਆ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਵੀਡੀਓ ਚੰਗੀ ਲੱਗੀ ਲਾਜ਼ਮੀ ਸ਼ੇਅਰ ਕਰਿਓ। ਇਹ ਖੇਤਾਂ ਦੇ ਵਿੱਚ ਆ ਬਾਈ, ਭੈਣੀ ਜੱਸਾ ਰੋਡ ਤੇ ਆ, ਇੱਕ ਕਿੱਲਾ ਦੂਰੀ ਤੇ। ਤੁਸੀਂ ਦੇਖ ਸਕਦੇ ਹੋ ਬਾਈ, ਉਹ ਸੜਕ ਜਾਂਦੀ ਆ ਤੇ ਆਹ ਪਹੀ ਆਉਂਦੀ ਆ, ਕਿੱਲਾ ਡੇਢ ਕਿੱਲਾ ਇੱਧਰ ਨੂੰ ਆ ਬਾਈ ਜੀ। ਲਓ ਜੀ ਮਿੱਤਰੋ, ਬਹੁਤ ਵਧੀਆ ਬਾਈਆਂ ਦਾ ਗੇਟ ਬਣਾਇਆ ਹੋਇਆ, ਦੇਖ ਸਕਦੇ ਹੋ। ਉਧਰ ਬਾਈ ਜੀ ਪਰਾਲੀ ਪਈ ਆ, ਗੰਢਾਂ ਬੰਨੀਆਂ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਬਹੁਤ ਸੋਹਣਾ ਬਾਈਆਂ ਦਾ ਬਣਾਇਆ ਹੋਇਆ ਦਫ਼ਤਰ ਆ, ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਜਗਾੜਮੈਂਟ ਆ।
ਦੇਖੋ ਜੀ, ਬਹੁਤ ਹੀ ਸੋਹਣਾ ਵਧੀਆ ਤਰੀਕੇ ਦੇ ਨਾਲ ਗੱਲ ਬਣਾਈ ਪਈ ਆ ਫੈਕਟਰੀ ਦੀ, ਦੇਖ ਸਕਦੇ ਹੋ ਬਈ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਦੇਖੋ ਬਈ,
ਜੇ ਤੁਹਾਨੂੰ
ਦੇਖ ਸਕਦੇ ਹੋ ਬਈ ਵੀਡੀਓ ਤੇ। ਦੇਖੋ ਜੀ, ਥੋੜੀ ਗੱਲ ਅਸੀਂ ਹੁਣ ਕਰਾਉਣੇ ਹੈਗੇ ਤੇ ਫਿਰ ਤੁਹਾਨੂੰ ਦਿਖਾਵਾਂਗੇ ਬਈ ਸਾਰੀ ਫੈਕਟਰੀ। ਹੁਣ ਤੁਹਾਡੀ ਗੱਲ ਕਰਾਉਣੇ ਬਾਈ ਨਾਲ, ਸੁਰਿੰਦਰ ਸਿੰਘ ਢਿੱਲੋਂ ਨਾਲ। ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ, ਲਾਈਕ ਕਰ ਦਿਓ। ਹੋਰ ਬਾਈ ਕੀ ਹਾਲ ਆ ਸੁਰਿੰਦਰ?
ਵਧੀਆ ਬਾਈ, ਵਧੀਆ ਜੀ, ਤੁਸੀਂ ਸੁਣਾਓ?
ਹੋਰ ਠੀਕ ਹੋ?
ਹਾਂ ਵਧੀਆ ਵੀਰੇ, ਵਧੀਆ, ਚੜ੍ਹਦੀ ਕਲਾ।
ਕਿਵੇਂ ਚੱਲਦੀ ਆ ਬਾਈ ਆਪਣੀ ਫੈਕਟਰੀ?
ਬਹੁਤ ਵਧੀਆ ਚੱਲਦੀ ਆ ਬਾਈ।
ਬਹੁਤ ਵਧੀਆ ਚੱਲਦੀ ਆ।
ਹਾਂਜੀ ਹਾਂ, ਵਧੀਆ।
ਠੀਕ ਹੈ ਜੀ। ਕਿੰਨਾ ਚਿਰ ਹੋ ਗਿਆ ਵੀਰੇ?
ਬਾਈ ਦੋ ਹਜ਼ਾਰ ਸੋਲਾਂ ਚ ਲਾਈ ਸੀਗੀ।
ਦੋ ਹਜ਼ਾਰ ਸੋਲਾਂ ਦੇ ਵਿੱਚ।
ਹਾਂਜੀ ਹਾਂ।
ਲੋ ਵੀ, ਦੋ ਹਜ਼ਾਰ ਸੋਲਾਂ ਦੇ ਵਿੱਚ ਬਾਈ ਕਹਿੰਦਾ ਲਾਈ ਸੀਗੀ। ਤੇ ਆਪਣਾ ਕਿੰਨੀ ਕੁ ਲੇਬਰ ਲੂਬਰ ਆ ਵੀ ਕਿਵੇਂ ਕੰਮ ਚੱਲਦਾ ਜਗਾੜਮੈਂਟ, ਸਾਰਾ ਸਮਝਾ ਭਰਾਵਾਂ ਨੂੰ ਜਿਹੜੇ ਆਪਣੀ ਵੀਡੀਓ ਦੇਖਣਗੇ।
ਬਾਈ ਜੀ ਆਪਣੇ ਕੋਲੇ ਤਿੰਨ ਤਾਂ ਬੇਲਰ ਨੇ ਜੀ ਇਸ ਟਾਈਮ, ਮਤਲਬ ਹੁਣ ਪਰਾਲੀ ਗੱਠਾਂ ਦਾ ਸੀਜ਼ਨ ਹੀ ਹੈ ਹਨਾ।
ਠੀਕ ਹੈ ਜੀ। ਠੀਕ ਹੈ ਬਾਈ।
ਇਹਦੇ ਤੇ ਹੈਗੇ ਆਪਣੇ ਕੋਲੇ ਸੌ ਡੇਢ ਸੌ ਬੰਦਾ ਲੇਬਰ ਵਾਲਾ ਟਰਾਲੇ ਵਾਲੇ ਦੇ ਵਿੱਚ ਹਨਾ।
ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਬਾਕੀ ਇੱਥੇ ਪੰਦਰਾਂ ਵੀਹ ਬੰਦੇ ਰੈਗੂਲਰ ਰਹਿੰਦੇ ਨੇਗੇ। ਉਸ ਤੋਂ ਬਾਅਦ ਵੀ ਜਦੋਂ ਪਲਾਂਟ ਚੱਲੀ ਜਾਂਦਾ ਰੈਗੂਲਰ, ਪੰਦਰਾਂ ਵੀਹ ਬੰਦੇ ਰਹਿੰਦੇ ਰਹਿੰਦੇ ਨੇ।
ਠੀਕ ਹੈ ਜੀ। ਹਾਂ, ਠੀਕ ਹੈ। ਠੀਕ ਹੈ। ਜਿਹੜਾ ਇਹ ਆਪਣਾ ਕੰਮ ਆ ਬਾਈ ਚੌਵੀ ਘੰਟੇ ਚੱਲਦਾ?
ਨਹੀਂ ਬਈ, ਇਹ ਦਸ ਵਜੇ ਤੱਕ।
ਅੱਛਾ, ਠੀਕ ਹੈ।
ਹਾਂ, ਨੌ ਦਸ ਵਜੇ ਤੱਕ।
ਰਾਤ ਨੂੰ ਦਸ ਵਜੇ ਤੱਕ ਚੱਲਦਾ।
ਹਾਂ, ਦਸ ਵਜੇ ਤੱਕ ਚੱਲਦਾ, ਇੱਕ ਸ਼ਿਫਟ ਹੀ ਚੱਲਦੀ ਹੈ।
ਠੀਕ ਆ। ਠੀਕ ਆ। ਇਹ ਜਿਹੜੀ ਆਪਣੀ ਇਹ ਵੀ ਪੁਰਾਣੀ ਹੋ ਜਾਂਦੀ ਆ ਬਈ ਇਹ ਪਰਾਲੀ ਹੈ ਨਾ, ਇਹ ਇਹ ਵੱਧ ਕੰਮ ਕਰਦੀ ਹੈ ਕਿ ਨਵੀਂ ਗੱਤੇ ਦੀ ਖਾਤਰ?
ਅਹ ਗੱਤੇ ਦੇ ਵਾਸਤੇ ਬਈ ਜਿਵੇਂ ਹੁਣ ਜਿਹੜਾ ਸਾਡੇ ਕੋਲ ਪੁਰਾਣਾ ਸਟਾਕ ਆ, ਉਹ ਪਹਿਲਾਂ ਵਰਤ ਲਾਂਗੇ ਜੀ ਸਾਰਾ। ਉਸ ਤੋਂ ਬਾਅਦ ਜਿਹੜਾ ਨਵਾਂ ਆਇਆਗਾ, ਉਹ ਜਦੋਂ ਇਹ ਖਤਮ ਹੋ ਗਿਆ, ਉਸ ਤੋਂ ਬਾਅਦ ਉਹ ਚਲਾਈ ਜਾਵੇਗਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂ।
ਤੇ ਮਾੜਾ ਜਿਹਾ ਮੈਨੂੰ ਦਿਖਾਓਗੇ ਜਾ ਕੇ ਚੱਲ ਕੇ?
ਹਾਂ ਬਾਈ, ਜ਼ਰੂਰ ਦਿਖਾਉਣੇ ਜੀ।
ਆ ਜਾਓ ਬਾਈ। ਆਪਾਂ ਸਾਰੀ ਫੈਕਟਰੀ ਦੇਖਦੇ ਹਾਂ ਬਾਈਆਂ ਦੀ। ਜੁਗਾੜਮੈਂਟ ਬਾਈਆਂ ਦਾ ਵਧੀਆ, ਕਿਰ ਬਾਬੇ ਦੀ ਕਿਰਪਾ ਦੇ ਨਾਲ ਵਧੀਆ ਕੰਮ ਚੱਲ ਰਿਹਾ, ਦੇਖ ਸਕਦੇ ਹੋ। ਆਪਾਂ ਢੋਟ ਬਾਈ ਬਾਰੇ ਵੀ ਪੁੱਛਾਂਗੇ ਬਾਈਆਂ ਨੂੰ ਵੀ ਆਪਾਂ ਗੱਤਾ ਕਿੱਥੇ ਲੈ ਕੇ ਜਾਂਦੇ ਆ, ਕਿਵੇਂ। ਠੀਕ ਹੈ ਜੀ। ਇੱਧਰ ਚੱਲ ਰਿਹਾ ਕੰਮ ਪ੍ਰੋਗਰਾਮ। ਪਹਿਲਾਂ ਆਪਾਂ ਬਾਈ ਦੇ ਨਾਲ ਜਾਂਦੇ ਆ। ਤੇ ਆ ਜਾਓ ਵੀ ਮਿੱਤਰੋ, ਵੀਡੀਓ ਸ਼ੇਅਰ ਕਰ ਦਿਓ ਬਾਈ ਦੱਬ ਕੇ। ਆਪਣੇ ਦੋਸਤਾਂ ਮਿੱਤਰਾਂ ਦੀ ਫੈਕਟਰੀ ਆ ਇਹ, ਘਰ ਦੀ ਗੱਲ ਹੀ ਆ, ਤੁਸੀਂ ਦੇਖ ਸਕਦੇ ਹੋ। ਆਇਆ ਬਾਈ ਚੱਲਦਾ ਕੰਮ, ਤੁਸੀਂ ਦੇਖਦੇ ਹੋ ਬਹੁਤ ਬਾਈ। ਦੇਖੋ ਜੀ, ਬਹੁਤ ਜ਼ਿਆਦਾ ਲੇਬਰ ਲੱਗ ਜਾਂਦੀ ਐ ਇਸੇ ਕੰਮ ਤੇ ਵੀ, ਤੁਸੀਂ ਦੇਖ ਸਕਦੇ ਹੋ। ਇਧਰ ਦੇਖੋ ਜੀ, ਵੀਡੀਓ ਨੂੰ ਸ਼ੇਅਰ ਲਾਈਕ ਲਾਜ਼ਮੀ ਕਰ ਦਿਓ ਬਾਈ। ਤਿੰਨ ਚਾਰ ਤਾਂ ਟਰੈਕਟਰ ਹੀ ਰੱਖਣੇ ਪੈਂਦੇ ਆ ਇੱਥੇ, ਦੇਖ ਸਕਦੇ ਹੋ ਜੀ। ਆਹ ਬੇਲਰ ਦੇਖੋ ਬਾਈ ਚੱਲਦਾ ਤੁਸੀਂ। ਲਓ ਵੀ ਮਿੱਤਰੋ, ਦੇਖੋ ਬਾਈ, ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਦੱਬ ਕੇ। ਹਾਂਜੀ ਬਾਈ ਜੀ, ਇਹਦੇ ਬਾਰੇ ਸਮਝਾਇਓ ਮਾੜਾ ਜਿਹਾ।
ਬਾਈ ਜੀ ਇਹ ਨਾ ਫੀਡਰ ਮਸ਼ੀਨ ਹੈਗੀ, ਇਹਦੇ ਵਿੱਚ ਮਤਲਬ ਜਿਹੜੀ ਪਰਾਲੀ ਆ, ਉਹ ਇਹਦੇ ਵਿੱਚ ਪੈਂਦੀ ਹੈਗੀ।
ਠੀਕ ਹੈ ਜੀ, ਠੀਕ ਹੈ ਵੀਰੇ,
ਉਸ ਤੋਂ ਬਾਅਦ ਇਹ ਘੰਟਾ ਦੋ ਘੰਟਾ ਜਿੰਨਾ ਇਹਦੀ ਕੁਆਲਿਟੀ ਬਣਾਉਣੀ ਹੁੰਦੀ ਆ, ਉਸ ਹਿਸਾਬ ਨਾਲ ਗ੍ਰਾਈਂਡਿੰਗ ਇਹਦੀ ਕਰਦੇ ਹੈਗੇ।
ਠੀਕ ਹੈ, ਹਾਂਜੀ,
ਠੀਕ ਆ, ਉਸ ਤੋਂ ਬਾਅਦ ਇਹਨੂੰ ਜਦੋਂ ਦੋ ਘੰਟੇ ਬਾਅਦ ਰੈਡੀ ਹੋ ਜਾਂਦੀ ਆ ਤਾਂ ਫਿਰ ਤੁਹਾਨੂੰ ਅੱਗੇ ਦਿਖਾਉਣੇ ਹੈਗੇ, ਉਧਰ ਚੱਲ ਜਾਂਦੀ ਆ।
ਹਾਂ,
ਉਸ ਤੋਂ ਬਾਅਦ ਮਸ਼ੀਨਾਂ ਤੇ ਜਾਂਦਾ ਇਹ ਮਾਲ।
ਠੀਕ ਹੈ ਜੀ। ਲਓ ਬਈ ਦੇਖੋ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਦੱਬ ਕੇ। ਦੇਖੋ ਚੱਲਦੇ ਆ ਵੇਲਰ। ਹੁਣ ਤੁਹਾਨੂੰ ਦਿਖਾਉਣਾ ਉਧਰ ਇੱਕ ਹੋਰ ਪ੍ਰੋਜੈਕਟ ਦਿਖਾਉਣਾ ਜੀ। ਗੱਤਾ ਬਣਦਾ ਸਾਰਾ ਕੁਝ, ਗਿੱਲਾ ਗੱਤਾ, ਸੁੱਕਾ ਗੱਤਾ, ਸੁਕਾਉਣਾ ਵੀ ਪੈਂਦਾ, ਇਹ ਬਹੁਤ ਕੁਝ ਕਰਨਾ ਪੈਂਦਾ ਜੀ। ਲਓ ਬਈ ਇੱਧਰ ਦੇਖੋ ਬਈ ਪਹਿਲਾਂ ਹੁਣ ਜੁਗਾੜਮੈਂਟ ਕਿਵੇਂ ਚੱਲ ਰਿਹਾ ਦੇਖੋ ਜੀ। ਇਹਦੇ ਬਾਰੇ ਬਾਈ ਸਮਝਾਇਓ ਮਾੜਾ ਜਿਹਾ ਕਿਵੇਂ ਹੈ ਪ੍ਰੋਗਰਾਮ ਵੀਰੇ।
ਬਾਈ ਜਿਹੜਾ ਤੁਹਾਨੂੰ ਪਿੱਛੇ ਦਿਖਾਇਆ ਸੀ ਉੱਥੋਂ ਪਰਾਲੀ ਹੈ ਨਾ, ਉਹ ਉਹਦੇ ਥਰੂ ਪਾਈਪ ਥਰੂ ਇੱਥੇ ਆ ਜਾਂਦੀ ਹੈ।
ਠੀਕ ਆ, ਉਹੀ ਚੀਜ਼ ਇਹ ਆ।
ਹਾਂ, ਉਹ ਸੇਮ ਚੱਲਦੀ ਹੈ, ਦੋਨੇ ਮਿਕਸਚਰ ਲੱਗੇ ਹੋਏ ਨੇਗੇ।
ਠੀਕ ਆ, ਠੀਕ ਆ, ਆਪਣੇ ਇਹ ਦੋ ਮਸ਼ੀਨਾਂ ਲੱਗੀਆਂ ਹੋਈਆਂ।
ਨਹੀਂ, ਮਸ਼ੀਨਾਂ ਅੰਦਰ ਤਾਂ ਲੱਗੀਆਂ ਨੇ, ਇਹ ਮਤਲਬ ਕਿ ਚੈਸਟਾਂ ਬਣਾਈਆਂ ਹੋਈਆਂ ਨੇ, ਇਹਦੇ ਵਿੱਚ ਇੱਥੇ ਲੱਗੇ ਨੇ, ਮਿਕਸ ਹੀ ਕਰਦੇ ਨੇ ਇਹ ਮਾਲ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਇਸ ਤੋਂ ਬਾਅਦ ਇਹਦੇ
ਦੇਖ ਸਕਦੇ ਦੇਖੋ ਜੀ ਵੀਡੀਓ ਸ਼ੇਅਰ ਕਰ ਦਿਓ ਬਾਈ ਦੱਬ ਕੇ, ਬਹੁਤ ਵਧੀਆ ਪ੍ਰੋਜੈਕਟ ਹੈ ਬਾਈਆਂ ਦਾ, ਦੇਖ ਸਕਦੇ ਹੋ। ਗਾਂਹ ਵਧੂ ਕਿਸਾਨ ਨੇ ਬਾਈ। ਤੇ ਇੱਧਰ ਵੀ ਦੇਖੋ ਜੀ।
ਇਹ ਬਾਈ ਆਪਣਾ ਇੱਕ ਤਰ੍ਹਾਂ ਦਾ ਪੰਪ ਦਾ ਕੰਮ ਕਰਦੀਆਂ ਨੇਗੀਆਂ।
ਠੀਕ ਹੈ ਜੀ, ਹਾਂ ਤਾਂ ਛੱਡਦੇ ਆ।
ਇੱਥੋਂ ਮਾਲ ਚੱਕ ਕੇ ਨਾ ਉੱਪਰ ਸੁੱਟ ਦਿੰਦੀਆਂ ਨੇਗੀਆਂ।
ਠੀਕ ਹੈ ਜੀ,
ਉੱਪਰ ਮਤਲਬ ਤਿੰਨ ਖਾਲੀਆਂ ਬਣਾਈਆਂ ਹੁਣ, ਉਹ ਮਸ਼ੀਨਾਂ ਵੱਲ ਜਾਂਦੀਆਂ ਨੇ, ਉਦੋਂ ਮਾ ਮਾਲ ਉਧਰ ਜਾਈ ਜਾਂਦਾ ਮਸ਼ੀਨ ਤੋਂ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਆ।
ਤੁਹਾਨੂੰ ਅੱਗੇ ਦਿਖਾਉਣਾ।
ਲਓ ਬਈ ਅੱਗੇ ਚੱਲਦੇ ਬਾਈ। ਦੇਖੋ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਦੱਬ ਕੇ। ਆਹ ਰੇੜੀ ਖੜੀ ਹੈ ਤੇ ਗੱਤਾ ਲਾ ਹੋਣਗੇ ਬਾਈ, ਉਧਰ ਮਸ਼ੀਨਾਂ ਚੱਲੀ ਜਾਂਦੀਆਂ, ਮੋਟਰਾਂ। ਇੱਧਰ ਦੇਖੋ ਬਾਈ, ਕਿਆ ਬਾਤਾਂ ਨੇ। ਆਹ ਗੱਤਾ ਬਾਈ ਇੱਧਰ।
ਹਾਂਜੀ ਹਾਂ ਬਾਈ, ਉੱਥੋਂ ਮਾਲ ਜੀ ਉੱਪਰੋਂ ਇਹ ਮਸ਼ੀਨਾਂ ਦੇ ਅੰਦਰ ਆ ਜਾਂਦਾ ਗਾ।
ਠੀਕ ਹੈ,
ਇਸ ਤੋਂ ਬਾਅਦ ਜਿਹੜਾ ਪਾਣੀ ਹੁੰਦਾ ਉਹ ਦੁਬਾਰੇ ਪਿੱਛੇ ਚੱਲ ਜਾਂਦਾ ਤੇ ਇੱਧਰ ਉੱਪਰ ਆ ਜਾਂਦਾ।
ਠੀਕ ਆ ਬਾਈ। ਜਿਹੜੇ ਆਪਾਂ ਪਹਿਲਾਂ ਦਿਖਾਇਆ ਹੈਗਾ ਉਹਦੇ ਵਿੱਚ ਪਰਾਲੀ ਘੁਲ ਕੇ ਆਉਂਦੀ ਇੱਧਰ।
ਹਾਂ ਹਾਂ, ਉਹਦੇ ਪਰਾਲੀ ਗ੍ਰਾਈਂਡ ਕਰਦੀ ਹੈ, ਗ੍ਰਾਈਂਡ ਤੋਂ ਬਾਅਦ ਉਧਰ ਮਿਕਸ ਹੋ ਜਾਂਦੀ ਹੈ ਜੀ ਆ ਕੇ, ਉਸ ਤੋਂ ਬਾਅਦ ਮਸ਼ੀਨਾਂ ਤੇ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਇਹ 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 ਤਿਆਰ ਹੁੰਦਾ ਗਾ। ਠੀਕ ਹੈ ਜੀ,
ਹਾਂ, ਇਸ ਤੋਂ ਬਾਅਦ ਜੀ ਇਹ ਪਲਾਟ ਦੇ ਵਿੱਚ ਸੁਕਾਈ ਵਾਸਤੇ ਚੱਲ ਜੂਗਾ।
ਠੀਕ ਹੈ ਜੀ।
ਹਾਂ,
ਇਹ ਇਹਦੇ ਵਾਸਤੇ ਆਪਾਂ ਨੂੰ ਲਾਈਟ ਦੀ ਕਿੰਨੀ ਲੋੜ ਪੈਂਦੀ ਹੈ ਵੀਰੇ?
ਲਾਈਟ ਆਪਣੇ ਕੋਲ ਸੌ ਕਿਲੋ ਵਾਟ ਦਾ ਕਨੈਕਸ਼ਨ ਹੈ ਜੀ।
ਠੀਕ ਹੈ ਜੀ, ਠੀਕ ਹੈ, ਓਕੇ ਜੀ।
ਹਾਂਜੀ, ਸੌ ਕਿਲੋ ਵਾਟ।
ਲਓ ਵੀ ਇੱਧਰ ਤੁਹਾਨੂੰ ਹੋਰ ਮਸ਼ੀਨਾਂ ਇੱਧਰ ਦਿਖਾ ਕੇ ਚੱਲਦਾ ਪਹਿਲਾਂ। ਦੇਖੋ ਜੀ, ਐਂ ਚੱਲਦਾ ਬਾਈ ਕੰਮ ਜੁਗਾੜਮੈਂਟ, ਤੁਸੀਂ ਦੇਖ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਦੱਬ ਕੇ, ਤੁਹਾਡੀ ਖਾਤਰ ਬਹੁਤ ਵਧੀਆ ਵੀਡੀਓ ਬਣਾ ਕੇ ਲਗਾਏ ਆਂਗੇ ਫੈਕਟਰੀ ਦੀ, ਦੇਖ ਸਕਦੇ ਹੋ। ਕਿਵੇਂ ਮੁੰਡਿਆ? ਲੋ ਵੀ ਅੱਗੇ ਚੱਲਦੇ ਹੁਣ ਆਪਾਂ। ਇਹ ਵੀਰੇ ਆਪਣਾ ਵਾਹਣ ਕਿੰਨਾ ਹੈਗਾ ਪਹਿਲਾਂ, ਕਿੰਨੇ ਵਾਹਣ ਚ ਹੋਊਗਾ ਕੰਮ?
ਇਹ ਪੌਣੇ ਪੰਜ ਕਿੱਲੇ, ਪੌਣੇ ਪੰਜ ਕਿੱਲੇ ਨੇ ਸਾਰੇ।
ਚਾਰ ਕੁ ਕਿੱਲੇ 'ਚ ਹੈਗਾ, ਪੌਣੇ ਪੰਜ ਕਿੱਲੇ ਆ ਜੀ, ਪੌਣੇ ਪੰਜ ਕਿੱਲੇ ਆ ਛੱਡੇ ਹੋਏ ਬਾਈਆਂ ਦੇ, ਤੁਸੀਂ ਦੇਖ ਸਕਦੇ ਹੋ। ਆਪਦਾ ਵਾਹਣ ਆ ਸਾਰਾ। ਲਓ ਵੀ ਮਸ਼ੀਨਾਂ ਦੇਖ ਸਕਦੇ ਹੋ, ਬਹੁਤ ਵਧੀਆ ਕੰਮ ਆ ਬਾਈ।
ਤੇ ਆਪਦਾ ਕੰਮ ਵਧੀਆ ਵਧੀਆ ਚਲਾਇਆ, ਕਿਉਂਕਿ ਨੌਕਰੀਆਂ ਨਹੀਂ ਮਿਲਦੀਆਂ ਹੁਣ, ਤੁਹਾਨੂੰ ਪਤਾ ਹੀ ਆ। ਪੜ੍ਹ ਲਿਖ ਕੇ ਮੁੰਡੇ ਵਧੀਆ ਚਲਾ ਆਪਦਾ ਕੰਮ ਚਲਾ ਲੈਂਦੇ ਆ ਹਨਾ। ਦੇਖ ਸਕਦੇ ਬਈ ਗੱਤਾ ਇਹ ਬਾਈ ਇਧਰ ਸੁੱਕ ਗਿਆ ਕਿ?
ਨਹੀਂ ਜੀ, ਉਧਰੋਂ ਪਲਾਟ ਦੇ ਵਿੱਚੋਂ ਸੁੱਕ ਕੇ ਆਉਂਦਾ ਇਹ ਮਾਲ ਤੇ ਉਹ ਪਿੱਛੇ ਰੱਖ ਦਿੰਦੇ ਲਿਆ ਕੇ।
ਅੱਛਾ, ਉਧਰ ਸੁਕਾਉਣਾ ਪੈਂਦਾ ਗਾ।
ਉਦੋਂ ਬਾਅਦ ਇਹ ਮਸ਼ੀਨ ਪ੍ਰੈਸ ਮਸ਼ੀਨ ਆ।
ਠੀਕ ਹੈ ਬਾਈ।
ਇਹ ਮਤਲਬ ਇਹਦੇ ਵਲ ਵਗੈਰਾ ਹੁੰਦੇ ਨੇ ਜਿਹੜੇ, ਸਾਰੇ ਕੱਢ ਦਿੰਦੀ ਹੈ, ਸਾਫ਼ ਹੋ ਜਾਂਦੀ ਤੇ ਛਟਾਈ ਹੋ ਜਾਂਦੀ ਹੈ, ਅੱਡੋ ਅੱਡ ਪਤਲਾ ਮੋਟਾ ਸਾਰਾ ਇੱਦਾਂ ਨਿਕਲ।
ਹਾਂਜੀ ਹਾਂਜੀ ਠੀਕ ਹੈ ਜੀ।
ਉਸ ਤੋਂ ਬਾਅਦ ਇਹਨੂੰ ਮੁੰਡੇ ਕੱਟ ਦਿੰਦੇ ਨੇ। ਕੱਟਣ ਤੋਂ ਬਾਅਦ ਜੀ ਇਹ ਵੇਟ ਹੋ ਕੇ ਇਦਾਂ ਦਾ ਪ੍ਰੋਡਕਟ ਬਣ ਜਾਂਦਾ ਗਾ, ਬੰਨਿਆ ਜਾਂਦਾ ਗਾ।
ਠੀਕ ਹੈ ਜੀ। ਠੀਕ ਹੈ ਜੀ।
ਇਹ ਪੱਚੀ ਕਿਲੋ ਵਜਨ ਹੁੰਦਾ ਇਹਦਾ।
ਅੱਛਾ ਜੀ। ਇਹ ਇਹ ਵਰਤੇ ਵੀਰੇ ਕਿਹੜੀਆਂ ਕਿਹੜੀਆਂ ਚੀਜ਼ਾਂ 'ਚ ਜਾਂਦਾ ਆਪਣਾ ਜਿਹੜੇ ਇਹ ਗੱਤਾ ਗਾ?
ਇਹ ਜੀ ਜਿੱਦਾਂ ਕੇਕ ਦੇ ਥੱਲੇ ਬੇਸ ਹੁੰਦਾ, ਕੇਕ ਬੇਸ, ਮਿਠਾਈ ਵਾਲੇ ਡੱਬੇ, ਬਸ ਜਾਂ ਪੱਗਾਂ ਦੇ ਵਿੱਚ ਆਉਂਦਾ ਗੱਲੇ ਵੇਟ ਕੇ, ਤੇ ਉਹ ਚੀਜ਼ਾਂ ਦੇ ਵਾਸਤੇ ਕੰਮ ਆਉਂਦਾ।
ਹਾਂਜੀ ਹਾਂਜੀ। ਹਾਂ ਹਾਂ। ਠੀਕ ਹੈ। ਤੇ ਕਾਪੀਆਂ ਕਿਤਾਬਾਂ ਦਾ ਨਹੀਂ ਹੁੰਦਾ ਇਹ?
ਨਹੀਂ, ਕਾਪੀਆਂ ਕਿਤਾਬਾਂ ਵਾਲੀ ਕੁਆਲਿਟੀ ਨਹੀਂ ਆਪਾਂ ਬਣਾਉਂਦੇ।
ਉਹ ਹੋਰ ਆ ਗਈ। ਠੀਕ ਹੈ, ਉਹ ਹੋਰ ਹੁੰਦੇ ਆ।
ਹਾਂ, ਉਹ ਥੋੜੀ ਕੁਆਲਿਟੀ ਹੋਰ ਹੁੰਦੀ ਹੈਗੀ।
ਠੀਕ ਹੈ, ਆਪਣੇ ਕੇਕ ਵਾਲੀ ਆ।
ਹਾਂ, ਇਹ
ਠੀਕ ਹੈ ਜੀ। ਲਓ ਵੀ ਮਿੱਤਰੋ, ਦੇਖ ਸਕਦੇ ਹੋ ਧਾਂਤਾਂ ਲੱਗੀਆਂ ਪਈਆਂ ਨੇ। ਤੇ ਜਿਹੜੇ ਵੀਰੇ ਆਹ ਟੁਕੜੇ ਰਹਿ ਜਾਂਦੇ ਇਹਨਾਂ ਦਾ?
ਇਹ ਜਿਹੜੀ ਵੀ ਉਹਦੇ ਨਾਲ ਵੇਸਟੇਜ ਰਹਿ ਜਾਂਦੀ ਆ, ਉਹ ਦੁਬਾਰੇ ਫੇਰ ਵਰਤੀ ਜਾਂਦੀ ਹੈ।
ਅੱਛਾ, ਦੁਬਾਰੇ ਫੇਰ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਦੁਬਾਰਾ ਫੇਰ ਦੁਬਾਰਾ ਬਣ ਜਾਂਦਾ ਘੁਲ ਕੇ।
ਸਾਰਾ ਜਾਣੀ ਕਿ ਕੰਮ ਆ ਜਾਂਦਾ ਜਗਾੜਮੈਂਟ।
ਹਾਂ, ਮਤਲਬ ਕਿ ਰੀਸਾਈਕਲ ਹੀ ਹੋਈ ਜਾਂਦਾ ਗਾ ਸਾਰਾ ਜਿਹੜਾ ਵੀ।
ਠੀਕ ਹੈ ਜੀ। ਦੇਖੋ ਬਈ, ਕਰ ਦਿਓ ਬਈ ਵੀਡੀਓ ਸ਼ੇਅਰ ਦੱਬ ਕੇ। ਦੇਖ ਸਕਦੇ ਹੋ ਬਈ, ਫੋਨ ਨੰਬਰ ਤੁਹਾਨੂੰ ਦੱਸਾਂਗੇ ਅਸੀਂ ਸਾਰਾ ਕੁਛ। ਸੀਨਾ ਦੇਖੋ ਤੇ ਲਓ ਬਈ, ਹੁਣ ਮੈਨੂੰ ਇੱਕ ਗੱਲ ਦੱਸ ਦੇ ਵੀ ਆਪਣਾ ਗੱਤਾ ਇਹ ਜਾਂਦਾ ਕਿੱਥੇ ਆ?
ਬਈ ਇਹ ਦਿੱਲੀ, ਯੂਪੀ ਜਾਂਦਾ ਗਾ, ਯੂਪੀ ਗੋਰਖਪੁਰ, ਕਾਨਪੁਰ, ਮਤਲਬ ਲਖਨਊ, ਇਹ ਸਾਈਡ ਤੇ ਜ਼ਿਆਦਾ ਦਿੱਲੀ ਜਾਂਦਾ।
ਹਾਂ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਆਊਟ ਆਫ ਪੰਜਾਬ ਹੀ ਜਾਂਦਾ ਸਾਰਾ।
ਅਸ ਅੱਛਾ, ਪੰਜਾਬ ਹੀ ਜਾਂਦਾ ਸਾਰਾ। ਠੀਕ ਹੈ, ਠੀਕ ਹੈ।
ਹਾਂ, ਪੰਜਾਬ ਤੋਂ ਸਾਰਾ ਬਾਹਰ ਹੀ ਜਾਂਦਾ।
ਇੱਕ ਦਿਨ ਚਲਾ ਕੇ ਮੁੜਿਆ ਨੂੰ ਗੱਡੀ?
ਨਹੀਂ, ਜਿਵੇਂ ਯੂਪੀ ਵਾਲੀ ਗੱਡੀ ਆ, ਗੋਰਖਪੁਰ ਵਾਲੀ ਦੋ ਤਿੰਨ ਦਿਨ ਰਸਤੇ 'ਚ ਲੱਗ ਜਾਂਦੇ ਨੇ।
ਉਹਦਾ ਦੋ ਤਿੰਨ ਲੱਗੇ ਨੇ।
ਹਾਂ, ਤੇ ਦਿੱਲੀ ਇੱਕ ਦਿਨ ਬਾਅਦ 'ਚ ਹੀ ਵਗ ਜਾਂਦੀ ਹੈ ਗੱਡੀ, ਸਵੇਰੇ ਖਾਲੀ ਹੋ ਜਾਂਦੀ ਹੈ।
ਹਾਂ, ਠੀਕ ਹੈ, ਗੱਲ ਸਹੀ ਹੈ। ਠੀਕ ਹੈ ਵੀਰੇ, ਠੀਕ ਹੈ। ਤੇ ਹੁਣ ਭਾਈ ਦੁਬਾਰਾ ਹੁਣ ਬੇਲਰ ਸਹੀ ਚੱਲ ਗਿਆ ਦੂਜਾ ਮਸ਼ੀਨਾਂ ਹਨਾ?
ਹਾਂ, ਬੇਲਰ ਉੱਥੇ ਚੱਲਦੇ ਨੇਗੇ ਤੇ ਤੁਹਾਨੂੰ ਬੇਲਰ ਦਿਖਾ ਦਿੰਦੇ ਆ, ਬੇਲਰ ਚੱਲ ਰਹੇ।
ਹਾਂ, ਮਸ਼ੀਨਾਂ ਦਿਖਾਉਣੇ ਬਾਈ ਤੁਹਾਨੂੰ ਹੁਣ। ਠੀਕ ਹੈ ਜੀ। ਠੀਕ ਬਾਈ, ਦੇਖ ਸਕਦੇ ਹੋ, ਵੀਡੀਓ ਕਰ ਦਿਓ ਸ਼ੇਅਰ ਬਾਈ ਦੱਬ ਕੇ ਜੀ। ਬਹੁਤ ਸੋਹਣਾ ਦਫ਼ਤਰ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਆਹ ਰਾਹ ਹੈਗਾ ਜੀ, ਦੇਖੋ ਜੀ, ਰਹਿੰਦ ਖੂੰਹਦ ਟਰਾਲੀ ਤੇ ਰਹਿੰਦ ਖੂੰਹਦ ਇੱਧਰ ਟਰਾਲੀ ਦੇ ਵਿੱਚ ਲੋਡ ਹੋਈ ਜਾਂਦੀ ਆ, ਤੁਸੀਂ ਦੇਖ ਸਕਦੇ ਹੋ। ਲਓ ਜੀ ਮਿੱਤਰੋ, ਆਹ ਬਾਈਆਂ ਦਾ ਹੈਗਾ ਦਫ਼ਤਰ, ਬਹੁਤ ਸੋਹਣਾ ਦਫ਼ਤਰ ਬਣਿਆ ਹੋਇਆ ਬਾਈ। ਰਹਿੰਦ ਖੂੰਹਦ ਜਿਹੜੀ ਹੈਗੀ ਹੈਗੀ ਗੱਤੇ ਦੀ, ਦੇਖ ਸਕਦੇ ਹੋ ਜੀ। ਆਹ ਪਰਾਲੀ ਪਈ ਹੈਗੀ, ਤੁਸੀਂ ਦੇਖ ਸਕਦੇ ਹੋ। ਇੱਥੋਂ ਖੋਲ ਕੇ ਗੰਢਾਂ ਮਸ਼ੀਨ ਦੇ ਵਿੱਚ ਸਿੱਟੀਆਂ ਜਾਂਦੀਆਂ। ਟਰਾਲੀ ਭਰੀ ਖੜੀ ਆ ਇੱਕ। ਮਿੱਤਰੋ ਦੇਖੋ ਇੱਧਰ ਤਾਂਤਾਂ ਲੱਗੀਆਂ ਪਰਾਲੀ ਦੀਆਂ ਨਵੀਂ ਦੀਆਂ। ਲਓ ਜੀ, ਇੱਧਰ ਪੁਰਾਣੀ ਪਈ ਹੈਗੀ, ਤੁਸੀਂ ਦੇਖ ਸਕਦੇ ਹੋ।
ਵਾਰੀ ਵਾਰੀ ਦੇ ਨਾਲ ਇਹ ਕੰਮ ਆਉਂਦੀ ਹੈ ਜੀ। ਦੇਖ ਸਕਦੇ ਹੋ ਵੀਡੀਓ। ਐਂ ਟਰਾਲੀਆਂ ਭਰ ਕੇ ਜਾਂਦੇ ਆ, ਤੁਸੀਂ ਦੇਖ ਸਕਦੇ ਹੋ। ਹੋਰ ਕਿਵੇਂ ਆ?
ਵਧੀਆ, ਠੀਕ ਠਾਕ ਆ।
ਵਧੀਆ, ਠੀਕ ਆ।
ਹਾਂ ਜੀ।
ਕਿੰਨੀਆਂ ਗੰਢਾਂ ਪਾਈ ਜਾਂਦੀਆਂ ਚ?
ਇਹ ਚ ਪੈ ਨਹੀਂ ਤਿੰਨ ਸੌ।
ਤਿੰਨ ਸੌ?
ਹਾਂ।
ਠੀਕ ਹੈ, ਵਧੀਆ। ਕਿਹੜੇ ਲੱਗ ਜਾਂਦੇ ਆ?
ਹਾਂ, ਇੱਥੇ ਆ।
ਫੈਕਟਰੀ 'ਚ ਜਾਣੀ ਆ?
ਹਾਂ, ਬੈਠੀ ਆ।
ਉੱਥੇ ਆਪਣੀ ਮੇਵੇ ਵਾਲੀ 'ਚ?
ਹਾਂ, ਡੰਪ ਤੇ।
ਹੈ?
ਡੰਪ ਤੇ।
ਡੰਪ ਤੇ, ਠੀਕ ਹੈ ਜੀ।
ਹਾਂ।
ਕਿੰਨੇ ਟਰੈਕਟਰ ਲੱਗੇ ਹੋਏ ਆ?
ਦਸ।
ਦਸ। ਦਸ ਟਰੈਕਟਰ ਹੈ।
ਇੱਕ ਵੀ ਭੇਜ ਦੇਗਾ ਮੈਨੂੰ ਵੀ ਇਹ ਨੰਬਰ।
ਚੱਲੇ ਨੇ ਰੇ ਜੀ। ਬਾਈ, ਜੇ ਇੱਕ ਨਾ ਫੈਕਟਰੀ ਦੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਆਪਣੇ YouTube channel Farmer King ਉਨਾਹਠ ਗਿਆਰਾਂ ਬਾਈ ਸਬਸਕ੍ਰਾਈਬ ਕਰ ਦਿਓ। ਅੱਗੇ ਤੋਂ ਤੁਹਾਨੂੰ ਇਦੋਂ ਵੀ ਵਧੀਆ ਵੀਡੀਓ ਦੇਖਣ ਨੂੰ ਮਿਲਣਗੀਆਂ ਤੇ ਓਨਾ ਚਿਰ ਦਿਓ ਆਗਿਆ। ਧੰਨਵਾਦ, ਸਤਿ ਸ੍ਰੀ ਅਕਾਲ ਜੀ। ਫੇਰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਓਕੇ ਬਾਈ।